ਅਖਿਲ ਭਾਰਤੀ ਹਿੰਦੂ ਸੰਘਰਸ਼ ਕਮੇਟੀ ਦੀ ਦਸਵੀਂ ਜ਼ਿਲ੍ਹਾ ਕਾਰਜਕਾਰੀ ਕਮੇਟੀ ਨੇ ਟਾਪ ਖਟੀਕਾ ਵਿਖੇ ਆਪਣਾ ਸਥਾਪਨਾ ਦਿਵਸ ਬੜੀ ਧੂਮਧਾਮ ਨਾਲ ਮਨਾਇਆ। ਰਾਸ਼ਟਰੀ ਪ੍ਰਧਾਨ ਸਚਿਨ ਮਹਿਰਾ ਮੁੱਖ ਮਹਿਮਾਨ ਸਨ, ਜਦਕਿ ਅਗਰਵਾਲ ਮਹਾਸਭਾ ਦੇ ਰਾਸ਼ਟਰੀ ਪ੍ਰਧਾਨ ਸਾਹਿਲ ਅਗਰਵਾਲ ਅਤੇ ਅਨੁਸ਼ਾਸਨ ਕਮੇਟੀ ਦੇ ਰਾਸ਼ਟਰੀ ਪ੍ਰਧਾਨ ਅਨਿਲ ਕੁਮਾਰ ਪੱਪੂ ਵਿਸ਼ੇਸ਼ ਮਹਿਮਾਨ ਸਨ। ਸਚਿਨ ਮਹਿਰਾ ਨੇ ਅੱਤਵਾਦ ਦੇ ਸਮੇਂ ਦੌਰਾਨ ਮਾਰੇ ਗਏ ਪੈਂਤੀ ਹਜ਼ਾਰ ਨਿਰਦੋਸ਼ ਹਿੰਦੂਆਂ ਲਈ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਦਿੱਤੇ ਗਏ ਫੰਡ ਤੁਰੰਤ ਜਾਰੀ ਕਰਨ ਦੀ ਅਪੀਲ ਕੀਤੀ। ਉਹਨਾਂ ਇਹ ਵੀ ਮੰਗ ਕੀਤੀ ਕਿ ਗਾਂ ਨੂੰ ਰਾਸ਼ਟਰੀ ਪਸ਼ੂ ਐਲਾਨਿਆ ਜਾਵੇ। ਦੀਪਕ ਅਰੋੜਾ, ਰਾਕੇਸ਼ ਕੁਮਾਰ ਮਹਾਜਨ, ਬ੍ਰਹਮਦੇਵ ਸ਼ਰਮਾ, ਸੁਰੇਸ਼ ਰਾਜਪੂਤ, ਪੰਡਿਤ ਲਕਸ਼ਮੀਕਾਂਤ ਪਾਂਡੇ, ਸਾਗਰ, ਰਾਜੀਵ ਰਾਤਰਾ ਸਮੇਤ ਮੈਂਬਰ ਮੌਜੂਦ ਸਨ।
ਅੱਜ ਅੰਮ੍ਰਿਤਸਰ ਦੇ ਵਿੱਚ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ 10ਵਾਂ ਸਥਾਪਨਾ ਦਿਵਸ ਸਮਾਰੋਹ ਹੈ, ਜਿਹੜੇ ਸਨਾਤਨੀਆਂ ਨੇ ਦਸ ਸਾਲ ਮੇਰਾ ਪੂਰਾ ਸਹਿਯੋਗ ਕੀਤਾ। ਸਨਾਤਨ ਨੂੰ ਮਜ਼ਬੂਤ ਕਰਨ ਲਈ, ਹਿੰਦੂ ਜਾਤੀ ਦੀ ਮੰਗਾਂ ਨੂੰ ਲੈ ਕੇ ਜੋ ਅਸੀਂ ਦਸ ਸਾਲ ਸੰਘਰਸ਼ ਕੀਤੇ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਮੈਂ ਫੇਰ ਇੱਕ ਵਾਰ ਜੋ ਬੇਅਦਬੀਆਂ ਹੋਈ ਹੈ, ਉਹਨਾਂ ਬਾਰੇ ਵੀ ਆਪ ਜੀ ਦੇ ਅੱਗੇ ਗੱਲ ਰੱਖਣਾ ਚਾਹੁੰਦਾ। ਨਾਲ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਵੱਡੀ ਅਸੀਂ ਘੋਸ਼ਣਾ ਕਰਨ ਜਾ ਰਹੇ ਹਾਂ। ਅੰਮ੍ਰਿਤਸਰ ਦੇ ਵਿੱਚ ਇੱਕ ਹਨੂਮਾਨ ਪ੍ਰਚਾਰ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਵਿੱਚ ਅਰਜੁਨ ਸਿੰਘ ਨੂੰ ਉਹਦਾ ਪ੍ਰਮੁੱਖ ਬਣਾਇਆ ਗਿਆ ਹੈ ਤੇ ਉਹ ਗਿਆਰਾਂ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ ਇਹ ਗਿਆਰਾਂ ਮੈਂਬਰੀ ਕਮੇਟੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਹਨੂਮਾਨ ਚਾਲੀਸਾ ਦਾ ਪਾਠ ਫ੍ਰੀ ਆਫ ਕੋਸਟ ਕਰਾਂਗੇ ਤੇ ਲੋਕਾਂ ਨੂੰ ਸਨਾਤਨ ਦੇ ਨਾਲ ਅ- ਜੋੜਾਂਗੇ। ਤੇ ਜੋ ਲੋਕ ਸਨਾਤਨ ਤੋਂ ਵਿਮੁਖ ਹੋ ਕੇ, ਮੇਰੇ ਜੋ ਭਰਾ ਸਨਾਤਨ ਨੂੰ ਛੱਡ ਕੇ ਉਹਨਾਂ ਨੇ ਅਗਿਆਨਤਾ ਦੇ ਕਾਰਨ ਦੂਸਰਾ ਧਰਮ ਅਪਣਾਇਆ, ਉਹਨਾਂ ਨੂੰ ਆਪਣੇ ਧਰਮ ਦੇ ਵਿੱਚ ਵਾਪਸ ਲਿਆਉਣ ਦਾ ਜਿਹੜਾ ਅਭਿਆਨ ਚਲਾਇਆ ਜਾਏਗਾ।
ਪਹਿਲੇ ਤੇ ਅੱਜ ਅਸੀਂ ਸਚਿਨ ਮਹਿਰਾ ਜੀ ਨੂੰ ਵਧਾਈ ਦਿੰਦੇ ਹਾਂ ਕਿ ਅਸੀਂ ਦਸ ਸਾਲ ਪੂਰੇ ਕਰ ਚੁੱਕੇ ਹਾਂ ਸੰਗਠਨ ਦੇ, ਔਰ ਜਿੰਨੀ ਵੀ ਵਰਕਿੰਗ ਕਮੇਟੀ ਹੈ, ਉਹਨਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤੇ ਉਹਨਾਂ ਨੇ ਸਚਿਨ ਮਹਿਰਾ ਜੀ ਨੂੰ ਮੁੱਖ ਤੌਰ ਤੇ ਬੁਲਾਇਆ। ਮੈਂ ਉਹਨਾਂ ਦਾ ਧੰਨਵਾਦੀ ਹਾਂ, ਔਰ ਜੋ ਵੀ ਗੱਲਾਂ ਸਚਿਨ ਮਹਿਰਾ ਜੀ ਨੇ ਕੀਤੀਆਂ ਤੁਹਾਡੇ ਨਾਲ, ਬਹੁਤ ਹੀ ਅੱਛੀਆਂ ਕੀਤੀਆਂ।
ਅੱਜ ਆਲ ਇੰਡੀਆ ਹਿੰਦੂ ਏਕਤਾ ਆਪਣਾ ਹਿੰਦੂ ਸੰਘਰਸ਼ ਕਮੇਟੀ ਦਾ 10ਵਾਂ ਸਥਾਪਨਾ ਦਿਵਸ ਆ। ਮੈਨੂੰ ਵੀ ਇੱਥੇ ਸਮਾਗਮ ਤੇ ਪਹੁੰਚਣ ਦਾ ਮੌਕਾ ਮਿਲਿਆ। ਮੈਂ ਸਚਿਨ ਮਹਿਰਾ ਜੀ ਨੂੰ ਤਹਿ ਦਿਲੋਂ ਵਧਾਈ ਦੇਣਾ। ਉਹ ਵਧਾਈ ਦੇ ਪਾਤਰ ਨੇ। ਉਹ ਹਮੇਸ਼ਾ ਸਨਾਤਨ ਦਾ ਕੰਮ ਕਰਦੇ ਆਏ ਨੇ, ਕਰਦੇ ਰਹਿਣਗੇ। ਪਰਮਾਤਮਾ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਕਰਨ।